Hello everyone, study circle zero seven online platform ਤੇ ਸਭ ਦਾ ਸਵਾਗਤ ਕੀਤਾ ਜਾਂਦਾ। ਹਾਂਜੀ ਸਟੂਡੈਂਟਸ, ਧਿਆਨ ਦਿਓ, ਅੱਜ ਦਾ ਜੋ ਆਪਣਾ ਸੈਸ਼ਨ ਆ ਉਹ budget ਦੋ ਹਜ਼ਾਰ ਪੱਚੀ ਨੂੰ ਲੈ ਕੇ ਆ। ਕੀ ਕੁਝ ਦਿੱਤਾ ਗਿਆ ਹੈਗਾ ਬਜਟ ਦੇ ਵਿੱਚ, ਉਹ ਆਪਾਂ ਸਮਝਾਂਗੇ ਅੱਜ ਦੇ ਇਸ ਸੈਸ਼ਨ ਦੇ ਵਿੱਚ। ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਹਰ ਇੱਕ ਅਪਡੇਟ ਇਸ ਚੈਨਲ ਤੇ ਦਿੰਦੇ ਰਹਿੰਦੇ ਹੈਗੇ। ਜਿਵੇਂ ਕਿ ਜੌਬ ਤੋਂ ਰਿਲੇਟਡ ਕੋਈ ਵੀ ਨਵਾਂ Notification ਆਉਂਦਾ ਤਾਂ ਤੁਹਾਨੂੰ ਇਸ ਚੈਨਲ ਤੇ ਜਾਣਕਾਰੀ ਦੇਖਣ ਨੂੰ ਜ਼ਰੂਰ ਮਿਲੂਗੀ। ਠੀਕ ਹੈ ਸਟੂਡੈਂਟਸ, ਆਪਾਂ ਕਰਦੇ ਹਾਂ ਅੱਜ ਦਾ ਬਜਟ ਸਟਾਰਟ। ਸਭ ਤੋਂ ਪਹਿਲਾਂ ਦੇਖੋ, ਬਾਰਾਂ ਲੱਖ ਤੱਕ ਦੀ ਕਮਾਈ ਤੇ ਕੋਈ ਇਨਕਮ ਟੈਕਸ ਦੇਣ ਦੀ ਲੋੜ ਨਹੀਂ ਹੈਗੀ, ਕਿਉਂਕਿ ਬਾਰਾਂ ਲੱਖ ਰੁਪਏ ਤੱਕ ਦੀ ਜੇਕਰ ਆਪਣੀ ਸਾਲ ਦੀ ਆਮਦਨ ਆ ਤਾਂ ਉਸ ਤੇ ਕੋਈ ਇਨਕਮ ਟੈਕਸ ਨਹੀਂ ਲੱਗੂਗਾ। ਥੋੜ੍ਹਾ ਜਿਹਾ ਆਪਾਂ ਡਿਟੇਲ ਦੇ ਵਿੱਚ ਸਮਝਾਂਗੇ। ਜੇਕਰ ਆਪਣੀ ਆਮਦਨ ਜ਼ੀਰੋ ਤੋਂ ਚਾਰ ਲੱਖ ਰੁਪਏ ਤੱਕ ਆ ਤਾਂ ਟੈਕਸ ਜ਼ੀਰੋ ਪਰਸੈਂਟ ਰਹੂਗਾ, ਯਾਨੀ ਕਿ ਜ਼ੀਰੋ ਤੋਂ ਲੈ ਕੇ ਚਾਰ ਲੱਖ ਰੁਪਏ ਤੱਕ ਕੋਈ ਟੈਕਸ ਨਹੀਂ ਲੱਗੂਗਾ। ਉਸ ਤੋਂ ਅੱਗੇ ਜੇ ਚਾਰ ਲੱਖ ਰੁਪਏ ਤੋਂ ਲੈ ਕੇ ਅੱਠ ਲੱਖ ਰੁਪਏ ਤੱਕ ਆਪਣੀ ਆਮਦਨ ਆ ਤਾਂ ਪੰਜ ਪਰਸੈਂਟ ਟੈਕਸ ਲੱਗੂਗਾ। ਜੇ ਅੱਠ ਲੱਖ ਤੋਂ ਬਾਰਾਂ ਲੱਖ ਰੁਪਏ ਤੱਕ ਦਾ ਆਮਦਨ ਆ ਤਾਂ ਦਸ ਪਰਸੈਂਟ ਟੈਕਸ ਲੱਗੂਗਾ। ਬਾਰਾਂ ਲੱਖ ਤੋਂ ਲੈ ਕੇ ਜੇ ਸੋਲਾਂ ਲੱਖ ਰੁਪਏ ਤੱਕ ਆਮਦਨ ਆ ਤਾਂ ਪੰਦਰਾਂ ਲੱਖ ਪੰਦਰਾਂ ਪਰਸੈਂਟ ਟੈਕਸ ਲੱਗੂਗਾ। ਜੇ ਸੋਲਾਂ ਤੋਂ ਵੀਹ ਲੱਖ ਰੁਪਏ ਤੱਕ ਆਮਦਨ ਹੈ ਤਾਂ ਵੀਹ ਪਰਸੈਂਟ ਟੈਕਸ ਲੱਗੂਗਾ। ਜੇ ਵੀਹ ਤੋਂ ਚੌਵੀ ਲੱਖ ਰੁਪਏ ਤੱਕ ਹੈ ਆਮਦਨ ਤੇ ਪੱਚੀ ਪਰਸੈਂਟ ਟੈਕਸ ਲੱਗੂਗਾ। ਜੇ ਚੌਵੀ ਲੱਖ ਰੁਪਏ ਤੋਂ ਵੱਧ ਆਮਦਨ ਹੈ ਫਿਰ ਤੀਹ ਪਰਸੈਂਟ ਟੈਕਸ ਲੱਗੂਗਾ। ਹਾਂਜੀ, ਅੱਗੇ ਗੱਲ ਕਰੀਏ ਆਪਾਂ, ਵਿੱਤ ਮੰਤਰੀ ਨੇ ਕਿਹਾ ਨਿਊ ਇਨਕਮ ਟੈਕਸ ਬਿੱਲ ਅਗਲੇ ਹਫ਼ਤੇ ਲਿਆ ਜਾਵੇਗਾ, ਇਨਡਾਇਰੈਕਟ ਟੈਕਸ ਰਿਫਾਰਮ ਦੇ ਬਾਅਦ ਵਿੱਚ ਦੱਸਿਆ ਜਾਊਗਾ, ਯਾਨੀ ਕਿ ਇਨਡਾਇਰੈਕਟ ਟੈਕਸ ਰਿਫਾਰਮ ਤੋਂ ਬਾਅਦ ਵਿੱਚ ਦੱਸਿਆ ਜਾਊਗਾ ਤੇ ਨਿਊ ਇਨਕਮ ਟੈਕਸ ਬਿੱਲ ਅਗਲੇ ਹਫ਼ਤੇ ਲਿਆ ਜਾਊਗਾ। ਅੱਗੇ ਗੱਲ ਕਰੀਏ ਆਪਾਂ ਕੈਂਸਰ ਦੀ, ਬਾਰਾਂ ਕੈਂਸਰ ਦੀ ਦਵਾਈ ਸਸਤੀ ਹੋਵੇਗੀ, ਯਾਨੀ ਕਿ ਬਾਰਾਂ ਕੈਂਸਰ ਦੀਆਂ ਦਵਾਈਆਂ ਨੇ ਜੋ ਮਹਿੰਗੀਆਂ ਸੀ ਤੇ ਹੁਣ ਸਸਤੀਆਂ ਮਿਲਣਗੀਆਂ। ਪਿਛਲੇ ਸਾਲ ਚਾਰ ਸਾਲਾਂ ਦਾ I T return ਇਕੱਠਾ ਫਾਈਲ ਕਰ ਸਕਾਂਗੇ, ਯਾਨੀ ਕਿ I T return ਪਿਛਲੇ ਚਾਰ ਸਾਲਾਂ ਦਾ ਇਕੱਠਾ ਫਾਈਲ ਕਰ ਸਕਾਂਗੇ। ਨੈਕਸਟ ਗੱਲ ਕਰੀਏ ਆਪਾਂ, ਜੋ ਕਿ ਸੀਨੀਅਰ ਨਾਗਰਿਕਤਾ ਲਈ ਆ, ਵਰਿਸ਼ਠ ਨਾਗਰਿਕਤਾ ਲਈ ਆ, ਟੀ ਡੀ ਐਸ ਦੀ ਸੀਮਾ ਪੰਜਾਹ ਹਜ਼ਾਰ ਤੋਂ ਵੱਧ ਕੇ ਇੱਕ ਲੱਖ ਕਰ ਦਿੱਤੀ ਗਈ ਹੈ। ਇਹ ਸੀਨੀਅਰ ਨਾਗਰਿਕਤਾ ਲਈ ਹੈ। ਅੱਗੇ ਆਪਾਂ ਗੱਲ ਕਰੀਏ ਇਨਕਮ ਟੈਕਸ ਬਾਰੇ, ਇਨਕਮ ਟੈਕਸ ਫਾਈਲਿੰਗ ਦੀ ਸੀਮਾ ਨੂੰ ਦੋ ਸਾਲ ਤੋਂ ਵਧਾ ਕੇ ਚਾਰ ਸਾਲ ਕਰ ਦਿੱਤਾ ਗਿਆ ਹੈਗਾ। ਨੈਕਸਟ ਗੱਲ ਕਰੀਏ ਆਪਾਂ, ਅਗਲੇ ਛੇ ਸਾਲ ਤੱਕ ਮਸੂਰ, ਤੁਆਰ ਵਰਗੀ ਦਾਲਾਂ ਦਾਲਾਂ ਦੀ ਪੈਦਾਵਾਰ ਵਧਾਉਣ ਲਈ ਫੋਕਸ ਰਹੂਗਾ। ਯਾਨੀ ਕਿ ਕੀ ਕਿਹਾ ਗਿਆ ਬਜਟ ਦੇ ਵਿੱਚ ਕਿ ਜਿਵੇਂ ਕਿ ਮਸੂਰ ਹੋ ਗਈ, ਤੁਆਰ ਵਰਗੀਆਂ ਦਾਲਾਂ ਹੋ ਗਈਆਂ, ਇਹਨਾਂ ਦੀ ਪੈਦਾਵਾਰ ਨੂੰ ਵਧਾਉਣ ਦੇ ਵਿੱਚ ਸਰਕਾਰ ਦਾ ਪੂਰਾ ਯੋਗਦਾਨ ਰਹਿਣ ਵਾਲਾ ਗਾ ਅਗਲੇ ਛੇ ਸਾਲਾਂ ਤੱਕ।
ਅੱਗੇ ਕਿਸਾਨ ਕ੍ਰੈਡਿਟ ਕਾਰਡ ਦੀ ਗੱਲ ਕਰੀਏ ਆਪਾਂ, ਕਿਸਾਨ ਕੈ ਕ੍ਰੈਡਿਟ ਕਾਰਡ 'ਤੇ ਕਰਜ਼ੇ ਦੀ ਲਿਮਟ ਪਹਿਲਾਂ ਤਿੰਨ ਲੱਖ ਤੱਕ ਹੁੰਦੀ ਸੀ ਅਤੇ ਹੁਣ ਵਧਾ ਕੇ ਪੰਜ ਲੱਖ ਤੱਕ ਕਰ ਦਿੱਤੀ ਜਾਵੇਗੀ। ਇਹ ਕਿਸਾਨਾਂ ਬਾਰੇ ਸੀਗਾ। ਅਤੇ ਅੱਗੇ ਆਪਾਂ ਬਿਹਾਰ ਦੇ ਵਿੱਚ ਕੀ ਕੁਛ ਦਿੱਤਾ ਗਿਆ ਗਾ। ਬਿਹਾਰ ਰਾਜਾਂ ਦੇ ਵਿੱਚ ਮਖਾਣਾ ਬੋਰਡ ਬਣੂਗਾ। ਦੂਸਰੀ, ਛੋਟੇ ਕਿਸਾਨ ਨੇ ਜੋ ਵਪਾਰੀ ਨੂੰ ਵੀ ਹੋਣਗੇ ਫਾਇਦਾ। ਬਿਹਾਰ ਵਿੱਚ ਮਖਾਣਾ ਬੋਰਡ ਬਣੂਗਾ, ਛੋਟੇ ਕਿਸਾਨ ਅਤੇ ਵਪਾਰੀਆਂ ਨੂੰ ਵੀ ਹੋਵੇਗਾ ਇਸ ਦਾ ਫਾਇਦਾ। ਅੱਗੇ ਗੱਲ ਕਰੀਏ ਆਪਾਂ ਛੋਟੇ ਉਦਯੋਗਾਂ ਬਾਰੇ। ਛੋਟੇ ਉਦਯੋਗਾਂ ਲਈ ਵਿਸ਼ੇਸ਼ ਕ੍ਰੈਡਿਟ ਕਾਰਡ ਪਹਿਲੇ ਦਸ ਸਾਲ ਤੱਕ ਕਾਰਡ ਹੋਣਗੇ ਜਾਰੀ, ਯਾਨੀ ਕਿ ਛੋਟੇ ਉਦਯੋਗਾਂ ਲਈ ਕਾਰਡ ਜਾਰੀ ਕੀਤੇ ਜਾਣਗੇ। ਪਹਿਲਾਂ ਦਸ ਲੱਖ ਕਾਰਡ ਜਾਰੀ ਹੋਣਗੇ ਪਹਿਲੇ ਸਾਲ। ਅੱਗੇ ਐਮ ਐਸ ਐਮ ਈ ਦੀ ਗੱਲ ਕਰੀਏ, ਐਮ ਐਸ ਐਮ ਈ ਲਈ ਲੋਨ ਗਰੰਟੀ ਕਵਰ ਪੰਜ ਕਰੋੜ ਤੋਂ ਵੱਧ ਕੇ ਦਸ ਕਰੋੜ ਰੁਪਏ ਤੱਕ ਅਤੇ ਡੇਢ ਲੱਖ ਕਰੋੜ ਤੱਕ ਦਾ ਕਰਜ਼ਾ ਲੈ ਸਕਦੇ ਨੇ। ਸਟਾਰਟਅਪ ਦੀ ਗੱਲ ਕਰੀਏ, ਸਟਾਰਟਅਪ ਲਈ ਲੋਨ ਦਸ ਕਰੋੜ ਤੋਂ ਵੱਧ ਕੇ ਵੀਹ ਕਰੋੜ ਰੁਪਏ ਤੱਕ ਕੀਤਾ ਗਿਆ ਹੈਗਾ, ਯਾਨੀ ਕਿ ਜੋ ਕਿ ਸਟਾਰਟਅਪ ਲਈ ਲੋਨ ਹੈ, ਪਹਿਲਾਂ ਦਸ ਕਰੋੜ ਤੋਂ ਹੁਣ ਕਿੰਨਾ ਕਰਤਾ, ਵੀਹ ਕਰੋੜ ਰੁਪਏ ਤੱਕ ਕੀਤਾ ਗਿਆ। ਗਰੰਟੀ ਫੀਸ ਵਿੱਚ ਵੀ ਕਮੀ ਕੀਤੀ ਜਾਵੇਗੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਬਜਟ ਪੇਸ਼ ਕੀਤਾ ਗਿਆ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਚੈਨਲ ਨੂੰ। ਜੇ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਇਸ ਚੈਨਲ ਦੇ ਉੱਤੇ ਕੋਈ ਵੀ ਜੋਬ ਰਿਲੇਟਡ Notification ਆਉਂਦਾ ਜਾਂ ਹੋਰ ਵੀ ਪੰਜਾਬ ਰਿਲੇਟਡ ਕੋਈ ਵੀ ਅਪਡੇਟ ਆਉਂਦੀ ਆ, ਤਾਂ ਆਪਾਂ ਇਸ ਚੈਨਲ 'ਤੇ ਜਾਣਕਾਰੀ ਦਿੰਦੇ ਰਹਿੰਦੇ ਹੈਗੇ। ਇਸ ਕਰਕੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.